ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਵੱਡੀਆਂ ਵੈੜਾਂ ਨੇ ਵੀਰੇ, ਉਹ ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਰੇਟ ਵੀ ਵੀਰੇ ਦਾ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ ਵੀਰ ਜੀ, ਹੋਰ ਸੁਣਾਓ, ਸਿਹਤਾਂ ਪਰਿਵਾਰ ਠੀਕ ਠਾਕ ਜੀ?
ਹਾਂ ਵਧੀਆ ਵੀਰੇ ਵਧੀਆ, ਸਭ ਠੀਕ ਠਾਕ ਜੀ।
ਸਭ ਵਧੀਆ ਵੀਰ ਜੀ।
ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਵੀਰ ਜੀ ਸ਼ੇਰਜਹਾਨ ਸਿੰਘ, ਪਿੰਡ ਚੋਗਾਵਾਂ ਰੂਪਵਾਲੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥੂ ਨੰਗਲ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤਾਂ ਫੋਨ ਨੰਬਰ ਵੀਰੇ ਬੋਲੇ।
ਫੋਨ ਨੰਬਰ ਵੀਰ ਜੀ 6280643670।
ਠੀਕ ਹੈ।
ਹਾਂਜੀ ਹਾਂਜੀ।
ਤਾਂ ਵੀਰੇ ਆਪਣੇ ਕੋਲੇ ਚੰਗੀਆਂ ਟੌਪ ਕਲਾਸ ਵੈੜਾਂ ਹਨਾ?
ਹਾਂਜੀ ਵੀਰ ਜੀ, 6 ਵੈੜਾਂ ਗੱਭਣਾਂ ਵਾ ਤੇ ਇੱਕ ਤੋਕੜ ਗੱਭਣ ਹੈ ਲਾਸਟ ਤੇ।
ਹਾਂਜੀ। ਅੱਛਾ, ਇੱਕ ਤੋਕੜ ਗੱਭਣ ਗਈ ਆ, 6 ਗੱਭਣਾਂ ਆ ਗਈਆਂ ਹਨਾ ਜੀ।
ਹਾਂਜੀ, ਤੇ 6 ਗੱਭਣਾਂ ਵਾ, ਦੋ ਸੂਈਆਂ ਵੇਚ ਗਈਆਂ ਕੱਲ।
ਅੱਛਾ, ਸੂਈਆਂ ਵੇਗੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਵੀਡੀਓ ਐਂਡ ਤਾਈਂ ਵੀਰ ਦੀ ਜ਼ਰੂਰ ਵੇਖਿਓ, ਤਾਂ ਜੋ ਵਪਾਰੀ ਵੀਰ ਜਿਆਦਾ ਖਰੀਦ ਕਰਦੇ ਆ, ਗੱਭਣਾਂ ਵੈੜਾਂ ਹੀ ਵੀਰਾਂ ਲਈ ਹੁੰਦਾ ਤੇ ਵਧੀਆ ਟੌਪ ਕਲਾਸ ਹੁੰਦੀਆਂ ਫਿਰ, ਤਾਂ ਜੋ ਜਲਦੀ ਵਿਕਦੀਆਂ, ਰੇਟ ਕਰਕੇ ਵਿਕਦੀਆਂ ਹਨਾ ਵੀਰੇ।
ਹਾਂਜੀ ਵੀਰ ਜੀ, ਰੇਟ ਬਿਲਕੁਲ ਤੁਹਾਨੂੰ ਜੈਨੂਅਨ ਹੁੰਦਾ ਆਪਣਾ, ਕੋਈ ਜ਼ਿਆਦਾ ਨਹੀਂ ਪ੍ਰੋਸੀਜਰ ਰੱਖੀਦਾ ਲੰਮਾ।
ਬਿਲਕੁਲ। ਤਾਂ ਵੀਰੇ ਪਹਿਲੇ ਨੰਬਰ ਤੇ ਵੈੜ ਆ ਜਿਹੜੀ, ਕਰੀਏ ਸਟਾਰਟਿੰਗ।
ਹਾਂਜੀ। ਪਹਿਲੇ ਨੰਬਰ ਤੇ ਵੀਰ ਜੀ ਇਹ, ਹਾਂਜੀ ਹਾਂਜੀ, ਦੂਜੇ ਸੂਏ ਵੀਰ ਜੀ ਸੂਣੀ ਆ ਵੈੜ, ਦਿਨ ਖੜਨੇ ਨੇ 15 ਤੋਂ 18 ਦਿਨ।
ਦੂਸਰਾ ਸੂਆ
ਆਪਾਂ 10 ਦਿਨ ਹੀ ਕਹਿਣੇ, 12 ਦਿਨ ਹੀ ਕਹਿਣੇ, ਪਤਾ ਕਿਉਂ ਕਿੰਨੇ ਲੈਣੀ, ਵੇਖ ਕੇ ਲੈਣੀ ਆ।
ਵੇਖ ਕੇ ਲੈਣੀ, 15 ਤੋਂ 18 ਦਿਨ।
ਬਾਕੀ ਕੱਦ ਕਾਠ ਵਾਲੀ ਵੱਛੀ ਆ, ਫੁੱਲ ਵੱਡੀ ਆ, ਪ੍ਰਿੰਟ ਡਿਜ਼ਾਈਨ ਤੁਸੀਂ ਵੇਖ ਸਕਦੇ ਜੇ, ਤੋਰ ਕੇ ਵਜਨ ਵੀ ਆਪਾਂ ਵਿਖਾ ਦੇਣਾ ਵਾ।
ਕਿਆ ਬਾਤ ਹੈ ਜੀ, ਸਿਰਾ ਵੈੜ ਆ, ਬਰੀਡ ਫੁੱਲ।
ਤੇ ਸੀਲ ਠੰਡੀ ਆ, ਥਣ ਥੋੜੇ ਸਪੈਸ਼ਲ ਆ ਬਹੁਤ, ਕਿਉਂਕਿ ਜਿੱਥੋਂ 10 ਦਿਨ ਖੜਦੀ ਤਾਂ ਕਰਕੇ ਲੱਗਦਾ ਵਾ ਬਹੁਤ ਜ਼ਿਆਦਾ ਬਣੂਗੀ ਵਿੱਥਾਂ ਵੁੱਥਾਂ ਦੇ, ਸਾਰਾ ਥਣ ਥੁਣ ਚੰਗਾ ਲੱਗਾ ਵਾ।
ਦਿਨ ਲੈ ਜਿਓ ਜੀ ਹਨਾ ਵੀਰੇ।
ਦਿਨ ਖੜਨੇ ਹਾਂਜੀ 15 ਤੋਂ 18।
ਪਰ ਪਲੀ ਜੁੜੀ ਦੀ ਗੱਲ ਕਰ ਲਈਏ ਜਾਂ ਕੱਦ ਕਾਠ ਦੀ ਗੱਲ ਕਰ ਲਈਏ ਤੇ ਸਿਰਾ ਹੀ ਆ ਹਨਾ, ਟੌਪ ਕਲਾਸ।
ਮਈਆਂ ਨਾਲੋਂ ਜ਼ਿਆਦਾ ਰਾਜੀ ਆ, ਕੋਈ ਕੱਦ ਕਾਠ ਦੀ ਕੋਈ ਕਮੀ, ਕੋਈ ਪ੍ਰਿੰਟ ਸਾਰਾ ਕੁਝ ਹੀ ਓਕੇ ਆ।
ਖੋਲ ਵੀਰੇ, ਤੋਰਾ ਵਿਖਾਈਏ। ਵੇਖੋ ਵੀਰਿਓ, ਜੇ ਬਰੀਡ ਦੀ ਗੱਲ ਕਰੀਏ ਜਾਂ ਕੱਦ ਕਾਠ ਦੀ ਗੱਲ ਕਰੀਏ ਜਾਂ ਵਜਨ ਦੀ ਗੱਲ ਕਰੀਏ, ਸਭ ਟੌਪ ਕਲਾਸ ਨੇ। ਤਾਂ ਬਾਕੀ ਤੁਸੀਂ ਇੱਥੇ ਚੱਲ ਕੇ ਵੀ ਆਓਗੇ ਤੇ ਤੁਸੀਂ ਆ ਵੈੜਾਂ ਨਹੀਂ ਵੀਰੇ ਛੱਡ ਕੇ ਜਾਣ ਵਾਲੇ, ਕਿਉਂਕਿ ਵੱਡੀ ਵੈੜ ਆ, ਫੁੱਲ ਬਰੀਡ। ਵੀਰੇ ਦੁੱਧ ਦਾ ਕੀ ਇਹਦਾ ਰਿਕਾਰਡ ਆ ਜੀ?
ਦੁੱਧ ਵੀ ਜੀ ਇਹਨੇ 25 ਕਿਲੋ ਪਾਇਆ ਪਹਿਲਾਂ ਨੇ, ਉਹ ਵੀ ਗਰਮੀ ਦੇ ਸੂਏ 'ਚ।
ਅੱਛਾ ਜੀ, ਠੀਕ ਹੈ
ਐਰਕਾਂ ਸੁਣੀ ਸਿਆਲ ਦੇ ਵਧੀਆ ਮੌਸਮ 'ਚ 27 28 ਕਿਲੋ ਦੁੱਧ ਭਰੂਗੀ ਵੱਛੀ।
ਬਿਲਕੁਲ। ਬਾਕੀ
30 ਵੀ ਦੇ ਸਕਦੀ ਚੰਗੇ ਕੋ ਚੱਲੇ ਨਹੀਂ, 27 28 ਕਿਲੋ ਦੁੱਧ ਰਮਾਨ ਨਾਲ ਦਊਗੀ।
27 28 ਕਿਲੋ।
ਹਾਂਜੀ ਹਾਂਜੀ। 24 25 ਕਿਲੋ ਪਹਿਲਾਂ ਨੇ ਦੁੱਧ ਪਾਇਆ ਵਾ।
ਠੀਕ ਹੈ ਜੀ, ਬਿਲਕੁਲ। ਤੋਰੋ ਵੀਰੇ, ਵੇਖੋ ਵੀਰਿਓ।
ਹਾਂਜੀ। ਇਹ ਆਪਣੇ ਵੇਖੀ ਡਿੱਠੀ ਲਈ ਆ ਵੀਰ ਜੀ, ਕੋਈ ਦੂਰੋਂ ਨਹੀਂ ਲਈ।
ਅੱਛਾ ਜੀ,
ਹਾਂਜੀ, ਤਾਂ ਹੀ ਕਰਕੇ ਆਪਾਂ 10 ਦਿਨ ਕੱਚੀ ਵੀ ਲੈ ਲਈ ਆ, ਕੋਈ ਕੱਲ ਵੀ ਸੂਟ ਲਾ ਲਈ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤਾਂ ਵੇਖੋ ਵੀਰਿਓ, ਫੁੱਲ ਬਰੀਡ ਬਹੁਤ ਹੀ ਜ਼ਿਆਦਾ ਚੰਗੀ ਹੈ ਜੀ। ਤਾਂ ਵੀਰੇ ਵੈੜ ਦੇ ਮੁੱਲ ਦੀ ਆਪਾਂ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਦੇ ਦੇਣੀ ਹੈ ਹੁਣ?
ਵੀਰ ਜੀ,
ਵੇਖੋ ਵੀਰੇ, ਪਿੱਠ ਪੁੱਠ ਐ ਮਈਆਂ ਵਾਂਗੂ ਆ, ਪਲੀ ਜੁੜੀ ਵੀਰੇ ਜੈਂ ਵੇਖੋ, ਕੀ ਬਾਤ ਹੈ।
ਮੁੱਲ ਵੀਰ ਜੀ ਕਰਨ ਭਾਵੇਂ ਇੱਕ ਵੀਹ ਵੀ ਕਰ ਲਈਏ ਤਾਂ ਵੀ ਜਾਇਜ਼ ਜਿੱਡੀ ਵਹਿੜ ਆ।
ਬਿਲਕੁਲ।
ਤੇ ਆਪਾਂ ਹੁਣ ਮੁੱਲ ਬਿਲਕੁਲ ਜਾਇਜ਼ ਹੀ ਕਰਨਾ ਵਾ।
ਹਾਂਜੀ।
ਲੱਖ ਹੀ ਦੇ ਦਈਏ।
ਦੋ ਛੱਡ ਦੇ ਵੀਰੇ, ਬਸ ਜਾਇਜ਼ ਆ।
95 ਦੇ ਦਾਂਗੇ ਵੀਰ ਜੀ।
ਕੀ ਬਾਤ, 95,000 ਦੀ।
ਹਾਂਜੀ, ਹੋਰ ਦੱਸੋ ਤੁਸੀਂ, ਕੋਈ ਮਾਨਤਾਨ ਕਰ ਲਾਂਗੇ, ਕੋਈ ਗੱਲ ਨਹੀਂ ਜੀ।
1000 ਛੱਡ ਦੀ ਵੀਰੇ, 94 ਦੀ।
90,000 ਦੀ ਵੀਰ ਜੀ ਦੇ ਦਾਂਗੇ ਜੈਸ ਨੋ ਜਿਹੜੀ।
ਜੈਸ ਨੂੰ 90 ਦੀ, ਹਾਂ ਨਾ।
ਹਾਂਜੀ, ਬਾਕੀ ਇਹ ਆ ਵੀ ਹੁਣ ਕੋਈ ਮਜਬੂਰ ਨਾ ਕਰੇ ਮੇਰਾ ਵੀਰ ਭਰਾ, ਆਪਾਂ ਇਹਨੂੰ ਆਪ ਹੀ ਕਹਿ ਦਿੱਤਾ ਵਾ।
ਨਹੀਂ, ਵੱਡੀ ਵੈੜ ਆ।
ਬਾਕੀ ਗਾਂ ਇੱਕ ਵੀਹ ਦੀ ਆ, ਗਾਂ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਇੱਕ ਵੀਹ ਦੀ, ਬਿਲਕੁਲ ਬਿਲਕੁਲ।
ਆਪਣੇ ਲਾਗੋਂ ਬੰਨੇ ਵਿਕਦੀਆਂ ਵੀ ਤੇ ਸੱਜਣ ਮਿੱਤਰ ਲੈਂਦੇ ਵੀ ਆ।
ਹਾਂਜੀ ਹਾਂਜੀ,
ਅੱਜ ਕੱਲ੍ਹ ਤੁਹਾਨੂੰ ਪਤਾ ਹਰ ਇੱਕ ਕੋਈ ਜ਼ਮਾਨਾ ਜਿਹੜਾ ਵਾ ਵੇਖ ਜਾੜ ਕੇ ਚੀਜ਼ ਲੈਂਦਾ ਵਾ ਬੰਦਾ, ਜਿਹੜਾ ਹਿਸਾਬ ਕਿਤਾਬ ਅੱਜ ਕੱਲ੍ਹ।
ਬਿਲਕੁਲ ਬਿਲਕੁਲ। ਨਾਲ ਤੁਹਾਡੇ ਕੋਲ ਵੀਰੇ ਤੁਸੀਂ ਦੱਸਦੇ ਵਪਾਰੀ ਵੀਰ ਖਰੀਦ ਕਰਦੇ ਆ।
ਰੋਜ਼ ਹੀ ਵੀਰ ਜੀ ਆਉਂਦੇ ਆ ਆਪਣੇ ਕੋਲ ਗਾਹਕ, ਸ੍ਰੀਨਗਰ ਵਾਲੇ ਵੀ ਆਉਂਦੇ, ਜੰਮੂ ਵਾਲੇ ਸਾਰੇ ਆਉਂਦੇ ਗਾਹਕ, ਗੁਜਰਾਤ ਵਾਲੇ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹੁਣ ਵੀਰੇ ਹੁਣ ਦਾ ਮੁੱਲ ਇਹ ਆ, ਮੰਨ ਲਓ ਕੱਲ ਨੂੰ ਟੋਕ ਹੁੰਦੀ ਹੈ ਫਿਰ ਤਾਂ।
ਹੁਣ 90 ਦੇ ਦਾਂਗੇ ਵੀਰ ਜੀ, ਜੇ 10 ਦਿਨ ਸਾਂਭ ਲਈ ਆਪਾਂ, ਚਲੋ ਰੱਬ ਕਰੇ ਕਿ ਕੋਈ ਲੈ ਵੀ ਜਾਵੇ ਤਾਂ ਵੀ ਕੋਈ ਗੱਲ ਨਹੀਂ ਆ, ਤੇ 2-4 ਦਿਨ ਹੋਰ ਖਲੋਗੀ ਤੇ ਫੇਰ ਇੰਨੇ ਦੀ, ਅੱਜ ਦੀ 90 ਦੀ ਆ।
ਹਾਂ ਹਾਂ, ਅੱਜ 90 ਦੀ।
ਹਾਂਜੀ ਹਾਂਜੀ, ਕੱਦ ਕਾਠ ਦੀ ਕੋਈ ਕਮੀ ਪੇਸ਼ੀ ਨਹੀਂ ਹੈ ਵੀਰ ਜੀ।
ਤਾਂ ਵੇਖੋ ਵੀਰਿਓ, ਕੋਈ ਸ਼ੱਕ ਨਹੀਂ, ਕੱਦ ਕਾਠ ਦੀ ਗੱਲ ਕਰੀਏ ਜਾਂ
ਤਾਂ ਪਹਿਲਾਂ ਲੋਕਾਂ ਦਾ ਮੁੱਲ ਕਰਦੇ, ਫਿਰ ਸੀਲੀਆਂ ਵੇਲੇ ਸੱਜੇ ਬਹਿ ਜਾਓ ਖੱਬੇ ਬਹਿ ਜਾਓ, ਕੋਈ ਪਤਾ ਨਹੀਂ ਆ।
ਬਿਲਕੁਲ।
ਹਾਂਜੀ,
ਤਾਂ ਕਿੱਡੀ ਪਲੀ ਜੁੜੀ ਆ ਵੀਰੇ, ਕੋਈ ਸ਼ੱਕ ਨਹੀਂ, ਕਿਸੇ ਪਾਸਿਓਂ ਨਹੀਂ ਜਾਨੀ ਕਿ ਖੂੰਜੀ। ਤੁਸੀਂ ਇੱਥੇ ਚੱਲ ਕੇ ਆਉਂਦੇ ਹੋ।
ਕੋਈ ਕਮੀ ਪੇਸ਼ੀ ਨਹੀਂ ਆ। ਇਹਦਾ ਸਗੋਂ ਨਹਾਉਣ ਵਾਲੀ ਆ ਵੱਛੀ, ਨਹੀਂ ਤਾਂ ਉਹ ਚਮਕ ਪਾਉਂਦੀ ਇਹਦੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤਾਂ ਵੀਰੇ ਹਾਂ ਨਾ ਹੋ ਗਈ ਹੈ ਨਾ 90 ਦੀ ਹੁਣ।
ਹਾਂਜੀ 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 ਵੀਰ ਜੀ, 90,000 ਦੇ ਦਾਂਗੇ ਹੁਣ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਵੀ ਵੀਰ ਜੀ ਫਾਰਮ ਲਈ ਆ ਵੱਛੀ, ਬੇਸ਼ੱਕ ਆ ਵੀਡੀਓ ਵੀ ਹੈਗੀ ਫੋਨ 'ਚ, ਆਪਾਂ ਵਿਖਾ ਵੀ ਸਕਦੇ ਆ, ਕੋਈ ਇਹ ਨਾ ਕਹੇ ਕਿ ਉਦਾਂ ਫਾਰਮ ਨਹੀਂ ਕਹਿ ਦਿੱਤੀ ਆ।
ਤਾਂ ਵੀਰੇ ਦੂਜੇ ਨੰਬਰ ਤੇ ਆ ਗਈ ਵੈੜ। ਅੱਛਾ ਅੱਛਾ ਜੀ, ਵੀ ਵੱਡੀਆਂ ਵੈੜਾਂ ਵੀਰੇ ਨੇ ਲਿਆਂਦੀਆਂ, ਚੰਗੀਆਂ ਸ਼ੌਕੀਨ ਵੈੜਾਂ ਵੀਰਿਓ।
ਹਾਂਜੀ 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 ਹਾਂਜੀ, ਸਾਫ ਸੁਥਰੀ ਵੱਛੀ ਪੂਰੀ। ਹਾਂਜੀ, ਆ ਵੇਖੋ ਜੀ, ਅੱਖੋਂ ਤੇ ਵਿਖਾ ਦਈਏ ਵੀਡੀਓ, ਕੋਈ ਗੱਲ ਨਹੀਂ ਇਹੋ ਜੀ।
ਬਿਲਕੁਲ। ਕੋਈ ਨਾ ਵੀਰੇ, ਖੋਲ, ਬਰੀਡ ਦੱਸੀ ਜਾਂਦੀ ਹੈ ਵੈੜ ਉਹ ਤਾਂ।
ਹਾਂਜੀ ਹਾਂਜੀ, ਇਹ ਦੁੱਧ ਵੀਰ ਜੀ 20 ਤੋਂ ਪਲੱਸ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੋਹਣੀ ਹਰਕਾਂ।
ਦੂਜੇ ਸੂਏ ਖੋਲੋ ਵੀਰੇ, ਕੋਈ ਨਾ।
ਹਾਂਜੀ ਹਾਂਜੀ, ਇਹਨੇ ਵੀ ਵੀਰ ਜੀ ਖਾਣੇ ਆ 10 ਤੋਂ 12 ਦਿਨ।
ਕਿੰਨਾ ਟਾਈਮ ਖੜਦੀ ਹੈ ਜੀ? 10 ਤੋਂ 12 ਦਿਨ।
ਹਾਂਜੀ, ਅਗਲੇ ਦਿਨ ਨਹਾਉਣ ਵਾਲੀ ਇਹ ਵੀ ਵੱਛੀ ਪੂਰੀ ਫੇਸ ਕੁਆਲਿਟੀ ਵੇਖੋ ਜੀ।
ਵੇਖੋ ਵੀਰੇ ਬਰੀਡ, ਕਿਆ ਬਾਤ ਹੈ ਜੀ, ਸਿਰਾ ਵੈੜ ਆ ਜੀ। ਵੇਖੋ ਵੀਰੇ ਉੱਪਰੋਂ ਐ ਸਿੱਧੀ ਸਿੱਧੀ ਗਾਡਰ ਵਾਂਗੂ ਤੇ ਪਲੀ ਜੁੜੀ ਤੇ ਪਿੱਠ ਪੁੱਠੇ ਦੀ ਵੀ ਚੈੱਕ ਕਰੋ। ਦਿਨ ਕਿੰਨੇ ਦੱਸਿਆ ਵੀਰੇ?
ਦਿਨ ਵੀਰ ਜੀ 10 ਤੋਂ 12 ਖਾਣੇ ਨੇ ਵੀ।
10 ਤੋਂ 12। ਠੀਕ ਆ,
ਦੁੱਧ ਐਰਕਾ ਇਹ ਵੀ 20 ਤੋਂ ਪਲੱਸ ਚੱਲੂਗੀ, 22-24 ਕਿਲੋ ਦੁੱਧ ਪਾਊਗੀ ਰਮਾਨ ਨਾਲ, ਕਿਉਂਕਿ ਸੂਏ ਸੂਏ ਦਾ ਹਿਸਾਬ ਹੁੰਦਾ ਵਾ।
ਬਿਲਕੁਲ।
ਹੁਣ ਸੂਆ ਜਿਹੜਾ ਵਾ, ਹੁਣ ਮੌਸਮ ਚੰਗੇ ਦਾ ਸੂਆ, ਫਿਰ ਕੱਪੜੇ ਡਰਦੀਆਂ ਵਾ, ਲੱਤ ਵਾਲੀਆਂ ਨਹੀਂ ਆ।
ਸੂਏ ਸੂਏ, ਬਿਲਕੁਲ ਬਿਲਕੁਲ। ਹਾਂ, ਥੋੜਾ ਘਾਬਰਦੀਆਂ ਵਾ, ਬਰੀਡ ਆ, ਫੁੱਲ ਬਰੀਡ ਵੀਰੇ, ਜਿਹਨੂੰ ਕਹਿ ਦਈਏ ਨਾ ਫੁੱਲ ਬਰੀਡ, ਫੁੱਲ ਰਾਜੀ ਤੇ ਫੁੱਲ ਲੰਮੀ ਬੇਲ,
ਕੱਲ੍ਹ ਤੋਂ ਕਾਲੀਆਂ ਫਿਰਦੀਆਂ ਨਾ, ਖੁੱਲੀਆਂ ਫਿਰਦੀਆਂ ਆਈਆਂ ਬੈਠ ਕੇ ਤਾਂ ਛੋਟੀ ਲੱਗ ਰਹੀ ਬਿਲਕੁਲ ਐ ਬੜੀ ਮਈਆਂ ਵਾਂਗੂ।
ਬਹੁਤ ਹੀ ਜ਼ਿਆਦਾ ਚੰਗੀ ਵੈੜ, ਪਲੀ ਮਈਆਂ ਵਾਂਗੂ ਵੀਰੇ। ਤਾਂ ਦਿਨ ਜ਼ਰੂਰ ਵੀਰੇ ਉਹ ਦਾ ਖੜਦੀ, ਪਰ ਇਹ ਵੀ ਵੈੜ ਵੈੜ ਆ, ਇਹ ਵੀ ਬਰੀਡ ਬੜੀ ਆ ਵੀਰੇ।
ਬਾਕੀ ਪਤਾ ਕੀ ਗੱਲ ਹੈ ਵੀਰ ਜੀ, ਵੇਖੋ ਇੰਨਾ ਇੰਨਾ ਕੁ ਕੱਚਾ ਜਿਹੜਾ ਡੰਗਰ ਹੈ ਨਾ 10 ਕੁ ਦਿਨ ਦਾ, ਉਹਦਾ ਇਹ ਵਾਧਾ ਹੁੰਦਾ ਕਿਤੇ ਮੰਨ ਲਓ ਸੱਜਣ ਮਿੱਤਰ ਵੀ ਦੂਰ ਨੇੜੇ ਖੜਦਾ ਨਾ ਡੰਗਰ, ਤੇ ਜਾ ਕੇ ਡੰਗਰ 2-4 ਦਿਨ ਵਧੀਆ ਖਾ ਪੀ ਕੇ ਬਣ ਜਾਂਦਾ।
ਇਹਦਾ ਇੱਕ ਵਾਰੀ ਫੇਸ ਇਹਨੂੰ ਕਰੀ। ਬਿਲਕੁਲ। ਹਾਂਜੀ ਹਾਂਜੀ,
ਜਿਹੜਾ ਬਿਲਕੁਲ ਵੀ ਹਾਜ਼ਰ ਡੰਗਰ ਹੈ ਨਾ, ਉਹ ਜਾਂਦੇ ਉਹ ਪੈਂਡੇ ਪਹਿਲਾਂ ਭੱਜਾ ਹੁੰਦਾ ਵਾ ਤੇ ਜਾਂਦੇ ਉਹ ਸੂ ਪੈਂਦਾ ਡੰਗਰ, ਤੇ ਉਹ ਡੰਗਰ ਫਿਰ ਵਸਦਾ ਨਹੀਂ ਛੇਤੀ ਨਾ।
ਬਿਲਕੁਲ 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 ਬਿਲਕੁਲ। ਸੂ ਪੈਂਦਾ ਵੀਰੇ,
ਪਲਿਆ ਜਿਹੜਾ ਡੰਗਰ ਹੈ ਨਾ, ਕੋਈ ਸੱਜਣ ਮਿੱਤਰ 10 ਦਿਨ ਖੜ ਕੇ ਵੰਡ ਵੜੇਵਾਂ ਚਾਰ ਲੂ ਇਹਨੂੰ, ਇਹ ਹੋਰ ਦੀ ਹੋਰ ਹੋਏ ਨਹੀਂ ਵੈੜ।
ਪਲੀ ਜੁੜੀ ਆ। ਬਿਲਕੁਲ ਬਿਲਕੁਲ
ਜਿਹੜਾ ਬਿਲਕੁਲ ਵੀ ਤਾਜ਼ਾ ਡੰਗਰ ਹੁੰਦਾ ਨਾ ਵੀ ਬਿਲਕੁਲ ਸੂਆ ਜਾਂਦੇ ਆ ਲੱਦ ਕੇ ਲੈ ਜਾਂਦੇ ਦੂਰ ਨੇੜੇ ਸਫ਼ਰ 'ਚ, ਉਹ ਵੀ ਨਹੀਂ ਸਹੀ ਰਹਿੰਦਾ।
ਬਿਲਕੁਲ।
ਇਹ ਕਰਕੇ ਥੋੜਾ ਜਿਹੜਾ 10 ਦਿਨ ਖੜਦਾ ਡੰਗਰ ਉਹਦੀ ਸਾਂਭ ਬਾਜ ਤੋਂ ਤੇ ਹੋਰ ਦਾ ਹੋਰ ਹੋ ਜਾਂਦਾ ਵਾ।
ਤਾਂ ਵੀਰੇ ਹੈ ਵੀ ਚਾਰੂ ਵੈੜਾ ਹਨਾ, ਬਹੁਤ ਚੰਗੀ ਵੈੜਾ।
ਬਹੁਤ ਜ਼ਿਆਦਾ ਚਾਰੂ ਹੈ ਵੀਰ ਜੀ, ਸਾਰੀਆਂ ਚਾਰੂ ਵੱਛੀਆਂ ਬਹੁਤ ਜ਼ਿਆਦੀਆਂ
ਤਾਂ ਵੇਖੋ ਵੀਰੇ, ਉਹ ਪਲੀ ਜੁੜੀ ਕਹਿ ਲਈਏ ਜਾਂ ਬਰੀਡ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗੀ ਵੀਰੇ। ਮੁੱਲ ਇਹਦਾ?
ਸਾਰੀਆਂ ਐ ਪੱਥਰ ਵਰਗੀ ਵੱਛੀ ਆ, ਭਾਵੇਂ 300 ਕਿਲੋਮੀਟਰ ਪੈਂਦੇ ਚੱਲ ਜੇ ਕਿਤੇ, ਕੋਈ ਪਰਵਾਹ ਨਹੀਂ ਕਰਨ ਵਾਲੀ।
ਬਿਲਕੁਲ ਬਿਲਕੁਲ। ਮੁੱਲ ਵੀਰੇ ਇਹਦਾ?
ਇਹਦਾ ਮੁੱਲ ਵੀਰ ਜੀ ਭਾਵੇਂ ਓਦਾਂ ਵੱਛੀ 85,000 ਦੀ ਆ, 80,000 ਦੀ ਦੇ ਦਾਂਗੇ ਹੁਣ।
ਹਾਂਜੀ। 80,000 ਦੀ?
ਹਾਂਜੀ।
ਠੀਕ ਆ, ਉਹ ਚੋਂ ਮਾਨਤਾਨ ਵੀਰੇ ਹੁਣ ਹੋ ਜਾਊਗਾ ਉਹ ਚੋਂ 80 ਚੋਂ ਵੀ?
ਦੋ ਛੱਡ ਦਾਂਗੇ ਵੀਰ ਜੀ 80 ਦਾ।
78 ਦੀ?
ਹਾਂਜੀ।
77 ਦੀ, ਹਾਂ।
75,000 ਦੀ ਐਸ ਨੂੰ ਦੇ ਦਾਂਗੇ ਵੀਰ ਜੀ।
75 ਦੀ?
ਹਾਂਜੀ।
ਕਿਆ ਬਾਤ ਹੈ ਜੀ।
ਦੁੱਧ 20 ਤੋਂ ਪਲੱਸ ਵਾਲੀ ਹੈ, ਫੁੱਲ ਕੁਆਲਿਟੀ, ਫੇਸ ਕੁਆਲਿਟੀ ਫੁੱਲ ਇਹਦੀ।
ਵੇਖੋ ਵੀਰੇ, ਫੁੱਲ ਬਰੀਡ, ਵੱਡੀ ਵੈੜ, ਬਹੁਤ ਜ਼ਿਆਦੀ ਚੰਗੀ, 75,000 ਦੀ।
75,000 ਦੇ ਦਾਂਗੇ ਵੀਰ ਜੀ।
ਠੀਕ ਹੈ ਜੀ। ਤੀਜੇ ਨੰਬਰ ਤੇ ਵੀਰੇ?
ਇਹ ਵੀ ਵੀਰ ਜੀ ਦੁੱਧ ਦਊਗੀ 18 ਤੋਂ 20 ਲੀਟਰ।
ਠੀਕ ਹੈ ਜੀ।
ਆਪਾਂ ਵਿਖਾ ਸਕਦੇ ਹਾਂ, ਮਿਕਸ ਬਰੀਡ ਹੈ, ਬਹੁਤ ਜ਼ਿਆਦਾ ਚੰਗੀ ਵੱਛੀ, ਜਰਸੀ ਅੰਗ ਦੇ ਲਾਗੋਂ ਤੋਂ ਵਿਖਾ ਸਕਦੇ, ਨਾਲਾਂ ਨੂੰ ਕਿੰਨਾ ਚੱਡੇ ਤੇ ਥਣ ਥੁਣ ਕਿੰਨਾ ਸਪੈਸ਼ਲ ਆ। ਆਪਾਂ ਹੱਥ ਫੇਰ ਕੇ ਉੱਥੇ ਵਿਖਾਉਣੀ ਖੁੱਲੇ ਥਾਂ ਤੇ ਖੜ ਕੇ, ਇੱਥੇ ਪੱਠਿਆਂ ਕਰਕੇ ਕਾਹਲੀ ਨਾ ਪਵੇ।
ਬਿਲਕੁਲ। ਆ ਪਸ਼ੂ ਫਿਰ ਨਾ ਖੋਲੋ ਵੀਰੇ ਇਹਨੂੰ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਫੁੱਲ ਬਰੀਡ, ਵੱਡੀ ਵੈੜ,
ਗਾਂ ਲੇਵਾ ਵੀ ਜੇ ਐਚਐਫ ਦਾ ਲੱਗਾ ਨਾ ਪੂਰਾ।
HF ਤੇ ਉਹ ਦੂਜੀ ਆ ਗਈ ਆ ਵੀਰੇ, ਸਾਹੀਵਾਲ ਤੇ ਜਰਸੀ ਚ ਆ ਗਈ ਹਨਾ।
ਹਾਂਜੀ ਹਾਂਜੀ, ਤੇ ਲੇਵਾ ਐ ਐਚਐਫ ਦਾ ਲੱਗਾ ਪੱਗ ਵਾਲਾ।
ਤਾਂ ਜੇ ਕੱਦ ਕਾਠ ਦੀ ਇਹਦੀ ਵੀ ਗੱਲ ਕਰੀਏ ਤਾਂ ਵੱਡੇ ਕੱਦ ਕਾਠ ਵਾਲੀ ਵੀਰੇ।
ਪੂਰੀ ਆ ਵੀਰ ਜੀ, ਪੂਰੀ ਆ ਫੁੱਲ।
ਵੇਖੋ, ਸਾਹੀਵਾਲ ਤੇ ਜਰਸੀ ਚ ਆ ਗਈ ਆ ਮਿਕਸ, ਪਰ ਵੱਡੀ ਵੈੜ ਆ ਵੀਰੇ। ਥੱਲਿਓਂ ਲੇਵੇ ਦੀ ਗੱਲ ਕਰੀਏ ਤਾਂ ਐ ਪੂਰੇ ਥੱਬੇ ਥੁੱਬੇ ਲਾਏ ਆ। ਕਿੰਨਾ ਟਾਈਮ ਖੜਦੀ ਵੀਰੇ ਸੂਣ ਚ?
ਇਹ ਵੀਰ ਜੀ ਹਫਤੇ ਦੇ ਵਿੱਚ ਵਿੱਚ ਸੂਊਗੀ।
ਇੱਕ ਹਫਤਾ।
ਬਾਕੀ ਇਹਨੂੰ ਵੀ ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਕੋਈ ਲੈ ਜੇ, ਕੋਈ ਗੱਲਬਾਤ ਨਹੀਂ। ਬਾਕੀ ਕਹਿੰਦੇ ਬਰੀਡਾਂ ਵਾਲੀ ਪੂਰੀ ਐ ਸੀਲ ਠੰਡੀ ਹੈ।
ਬਿਲਕੁਲ,
ਆ ਵੇਖੋ, ਬਸ ਸਿਰਫ ਇਹ ਵੀ ਕਾਲੀਆਂ ਕੁਲੀਆਂ ਪੈਂਦੀਆਂ ਵਾ, ਨਵੇਂ ਥਾਂ ਤੇ ਆਇਆ ਡੰਗਰ ਥੋੜਾ ਕਰਦਾ ਤੇ
ਬਹੁਤ ਜ਼ਿਆਦਾ ਚੰਗੀ। ਤੋ ਹਾਂ, ਪੱਠਾ ਖਾਂਦੀ ਹੈ ਨਾ, ਉਹਨੂੰ ਖੜਿਓ ਮਾੜੀ ਹੋਰ ਲੈ ਜਾਓ ਵੀਰੇ, ਘੁਮਾ ਲਿਓ ਅੱਗੋਂ ਹੋਰ। ਤੇ ਵੇਖੋ ਵੀਰੇ, ਫੁੱਲ ਬਰੀਡ ਆ, ਲੇਵਾ ਸੋਹਣਾ ਲੱਗਿਆ, ਥਣ ਸਪੈਸ਼ਲ ਲੱਗਿਆ, ਤਾਂ ਇਹ ਫੈਟ ਵੀ ਇਹਦੀ ਚੰਗੀ ਆਊ ਵੀਰੇ ਹਨਾ।
ਸਾਰੀ ਚੰਗੀ ਹੈ ਵੀਰ ਜੀ, ਐ ਪੁਲੀ ਬਹੁਤ ਜ਼ਿਆਦੀ, 5 ਤੋਂ ਪਲੱਸ ਹੀ ਹੋਊਗੀ ਵੀਰ ਜੀ।
ਬਿਲਕੁਲ। ਤਾਂ ਵੇਖੋ ਵੀਰੇ ਵੈੜ।
ਬਾਕੀ ਆ ਵੇਖੋ, ਐ ਸੀਲ ਠੰਡੀ, ਸਿਰਫ ਕਾਲੀਆਂ ਪੈਂਦੀਆਂ ਨਵੇਂ ਥਾਂ ਤੇ ਆਇਆ ਡੰਗਰ ਨਾ, ਭਾਈ ਡਾਬੂ ਜਾਂ ਥੋੜਾ ਬਹੁਤ ਕਰਦਾ ਵਾ।
ਬਿਲਕੁਲ ਬਿਲਕੁਲ।
ਬਾਕੀ ਫੁੱਲ ਗਰੰਟੀ, ਲੱਤ ਲੁੱਤ ਚੁੱਕ ਕੇ ਦੇ ਦੀ ਆਪਾਂ ਨੂੰ।
ਠੀਕ ਹੈ ਜੀ।
ਕਿਸੇ ਦੇ ਸੱਜਣ ਦੇ ਘਰ ਜਾ ਕੇ ਲੈ ਚੁੱਕ ਕੇ ਸੂਈ ਦੀ ਫੁੱਲ ਗਰੰਟੀ ਆ।
ਠੀਕ।
ਉਹਨੇ ਗੱਲ ਵੀ ਆਖਣੇ ਕੋਈ ਗੱਭਣ ਖੜੀ ਏ ਨਾ, ਕੋਈ ਕੋਈ ਮਾਲ ਲੱਤ ਵਾਲਾ ਲਈਦਾ ਹੀ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ। ਤੇ ਵੇਖੋ ਵੀਰੇ, ਵੱਡੀ ਵੈੜ ਆ, ਤਾਂ ਢਿੱਲਾਂ ਢੁੱਲਾਂ ਬਹੁਤ ਨੇ, ਅਜੇ ਬਹੁਤ ਬਣੂਗੀ ਹਨਾ ਵੀਰੇ।
ਬਹੁਤ ਬਣੂਗੀ ਵੀਰ ਜੀ, ਉਨੀ ਗਾਂ ਦੀ ਪਛਾਣ ਬਣੂਗੀ।
ਬਿਲਕੁਲ।
ਹਾਂਜੀ।
ਤਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੀਰੇ ਕਿੰਨੇ ਦੀ ਹੋ ਜੂ ਇਹ?
ਇਹਦਾ ਮੁੱਲ ਵੀ 80 ਕਰਦੇ ਆ,
ਮਾਨਤਾਨ ਵੀਰੇ?
75 ਦੀ ਦੇ ਦਈਏ,
ਦੋ ਛੱਡੀਏ 73 ਦੀ।
70,000 ਦੀ ਦੇ ਦਈਏ ਪੂਰੀ ਦੀ ਵੀਰ ਜੀ, ਕੋਈ ਗੱਲ ਨਹੀਂ, 70,000 ਦੇ ਦਾਂਗੇ।
70 ਦੀ? ਤਾਂ ਵੇਖੋ ਵੀਰੇ, 70,000 ਦੀ ਫੁੱਲ ਰਾਜੀ।
ਵੱਛੀ ਵੈਸੇ 75,000 ਦੀ ਵਿਕਦੀ ਹੈ। ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੇ, ਸਾਰੇ ਸੱਜਣਾਂ ਦੀਆਂ ਆਪਣੇ ਦੀਆਂ ਵੇਖੀ ਦੀਆਂ ਵਾ, ਕਿੰਨਾ ਕਿੰਨਾ ਲੋਕ ਮੁੱਲ ਪਾਉਂਦੇ ਆ।
ਬਿਲਕੁਲ।
ਤੇ ਪਰ ਇਹ ਵੀ ਕਾਹਦੇ ਵਾਸਤੇ ਆ, ਅਗਲੇ ਨੂੰ ਚਲੋ ਸਾਹਮਣੇ ਕਰਨੀ ਜਿਹਨੇ ਖੜ ਕੇ ਬਣੂਗੀ ਬਹੁਤ ਸੋਹਣੀ ਵੇਖੋ।
ਬਹੁਤ ਜ਼ਿਆਦਾ ਚੰਗੀ, ਬਹੁਤ ਬਣੂ ਵੀਰੇ, ਬਹੁਤ ਜ਼ਿਆਦਾ ਚੰਗੀ।
ਹਾਂਜੀ ਹਾਂਜੀ
ਤਾਂ ਵੀਰੇ ਅਗਲੇ ਬੰਨੇ ਆ ਗਈ ਵੈੜ।
ਹਾਂਜੀ। ਇਹ ਵੀ ਵੀਰ ਜੀ 10 ਦਿਨ ਖਾਂਦੀ ਹੈ, ਹਫਤੇ ਦੇ ਵਿੱਚ ਸੂਗੀ ਇਹ ਵੀ ਵੱਛੀ।
ਇੱਕ ਹਫਤਾ।
ਹਾਂਜੀ ਹਾਂਜੀ। ਤੇ ਸੀਲ ਠੰਡੀ ਬਹੁਤ ਜ਼ਿਆਦੀ ਇਹ ਵੀ, ਤੇ ਬਣ ਬਣ ਹਾਂ ਥਣ ਜ਼ਿਆਦਾ ਸਪੈਸ਼ਲ ਵੇਖੋ ਤੇ ਬਣੂਗੀ ਵੀ, ਵੇਖੋ ਇੱਧਰ।
ਥਣ ਨੋਕ ਵਾਲਾ,
ਹਾਂਜੀ ਤਾਂ ਵੇਖੋ, ਐ ਬਹੁਤ ਜ਼ਿਆਦਾ ਬਣੂਗੀ।
ਕਿਆ ਬਾਤ ਹੈ ਜੀ, ਵਰਤਰ ਬਹੁਤ ਹੈ। ਖੋਲੋ ਵੀਰੇ ਇਹਨੂੰ।
ਇਹਨੇ ਪਹਿਲਾਂ ਨੇ 17 18 ਕਿਲੋ ਦਿੱਤਾ ਵਾ, ਐਰਕਾ 20 ਕਿਲੋ ਦੁੱਧ ਚਵਾ ਦੂਗੀ, ਚਵਾ ਦੂਗੀ ਰਮਾਨਾ।
ਠੀਕ ਹੈ ਜੀ। ਅੱਛਾ, 20 ਕਿਲੋ ਚਵਾ ਜੂ ਹਨਾ।
ਮੌਸਮ ਬੜੇ ਚੰਗੇ, ਮੌਸਮ ਜਾਂ ਚੰਗੇ ਸੁਣਦੀ ਵੀਰ ਜੀ।
ਤਾਂ ਵੇਖੋ ਵੀਰੋ, ਬਿਲਕੁਲ ਮੌਸਮ ਚੰਗਾ, ਕਿਆ ਬਾਤ ਹੈ, ਬਹੁਤ ਚੰਗੀ।
ਫੇਸ ਕੁਆਲਿਟੀ ਫਿਰ ਵੇਖੋ, ਸਾਰੀ ਦੁੱਧ ਵਾਲੀ ਪਸ਼ਮ ਵੇਖੋ, ਰੋਮਾ ਸਾਰਾ ਦੁੱਧ ਵਾਲਾ ਪਸ਼ਮ ਐ ਬਰੀਕ ਚਮੜੀ ਦੀ ਪੂਰੀ।
ਬਿਲਕੁਲ। ਵੇਖੋ ਵੀਰੇ, ਦਿਨ 10 ਖੜ ਜੂ, ਪਰ ਇਹ ਵੀ ਵੈੜ ਵੈੜ ਆ, ਇਹ ਵੀ ਟੌਪ ਕਲਾਸ ਆ। ਠੀਕ ਹੈ ਜੀ।
ਬਾਕੀ ਇੱਕ ਸੀਲੀ ਵੇਖੋ, ਦੋਵੇਂ ਬੰਨੇ ਬਹਿ ਕੇ ਕੋਈ ਚੋਲੇ, ਕੋਈ ਇਹਨੂੰ ਅਤਾ ਪਤਾ ਨਹੀਂ ਆ ਲੱਤ ਚੁੱਕਣ ਦਾ, ਕੋਈ ਡੰਗਰ ਨਹੀਂ ਕਰਨ ਲਈਦਾ।
ਠੀਕ ਹੈ, ਬਿਲਕੁਲ
ਆ ਵੇਖੋ, ਬੰਨਣ ਵਾਲੇ ਰਿਕਾਰਡ ਤੋੜ ਦੂਗੀ, ਓਡੀ ਗਾਂ ਓਡੇ ਗੱਡਾ ਲਈ ਫਿਰੂਗੀ।
ਬਿਲਕੁਲ ਬਿਲਕੁਲ ਬਿਲਕੁਲ
ਬਾਕੀ ਤੁਸੀਂ ਵੇਖ ਸਕਦੇ ਹੋ ਰੰਗ ਡਿਜ਼ਾਈਨ ਪ੍ਰਿੰਟ ਸਾਰਾ ਹੀ।
ਬਿਲਕੁਲ। ਬਹੁਤ ਜ਼ਿਆਦਾ ਚੰਗੀ ਹੈ ਵੀਰੇ ਇਹ ਵੀ, ਐ ਥਣ ਥੁਣ ਚੰਗਾ ਲੱਗਿਆ, ਸੋਹਣੀ। ਕਿੱਲੇ ਵੱਜੇ ਪਸ਼ੂ ਵੀਰੇ ਸੋਹਣੇ ਲੱਗਦੇ ਐਵੇਂ ਦੇ, ਸੋਹਣੀਆਂ ਵੈੜਾਂ ਨੇ।
ਤੁਹਾਨੂੰ ਪਤਾ ਵੀਰ ਜੀ, ਪਤਾ ਕੀ ਆ, ਵੇਖੋ ਅੱਜ ਕੱਲ੍ਹ ਹਰ ਇੱਕ ਦੀ ਚੀਜ਼ ਮਹਿੰਗਾਈ ਬੜੀ ਆ।
ਬਿਲਕੁਲ
ਕਿੰਨੇ ਪਸ਼ੂ ਲੈਣਾ ਵੀ 10 ਲੀਟਰ ਦੁੱਧ ਵੀ ਦਵੇ ਕਿਸੇ ਨੂੰ ਜਾ ਕੇ ਤੇ ਕੀ ਫਾਇਦਾ ਨਹੀਂ ਫਿਰ।
ਬਿਲਕੁਲ ਬਿਲਕੁਲ। ਹਾਂ ਵੇ ਇਹ ਤੇ ਗੱਲ ਆ ਗਈ ਵੀਰੇ, ਦੁੱਧ ਤਾਂ ਹੁਣ ਇਹਨਾਂ ਵੈੜਾਂ ਕੱਢਣਾ ਹਨਾ, ਟੌਪ ਕਲਾਸ ਨੇ।
ਇਹ ਚੱਕਰ ਆ। ਹਾਂਜੀ ਹਾਂਜੀ, ਫੇਰ ਵੇਖੋ ਸਾਰੀਆਂ ਹੀ ਪਿੱਠ ਪੁੜੇ ਵਾਲੀਆਂ ਮੱਛੀਆਂ ਹੋਣੀਆਂ, ਸੀਲੀਆਂ ਕੋਈ ਸਭ ਐ ਟੌਪ ਕਲਾਸ ਹੋਣਗੀਆਂ।
ਬਿਲਕੁਲ, ਇੱਕ ਤੋਂ ਇੱਕ ਚੜ ਕੇ ਆ ਵੀਰੇ ਵੈੜ। ਮੁੱਲ ਵੀਰੇ ਇਹਦਾ
ਕਿੰਨੇ ਦੇ ਦੀ ਵੀਰ ਜੀ ਹੈ ਡੋਡੀ ਇਹ ਵੀ,
ਤੂੰ ਹੀ ਦੱਸਣਾ ਵੀਰੇ ਕਿੰਨੇ ਦੀ ਹੋ ਜੂ ਜਾਇਜ਼।
ਪਰ ਨਹੀਂ ਇਹਦਾ ਮੁੱਲ ਘੱਟ ਹੀ ਕਰਨਾ ਆਪਾਂ। ਇਹਦਾ ਮੁੱਲ 65 ਕਰਦੇ ਆ, 62 ਦੀ ਦੇ ਦਈਏ,
ਹਾਂਜੀ, ਦੋ ਛੱਡੀਏ ਵੀਰੇ, 60 ਦੀ ਹਾਂ ਨਾ ਹਨਾ।
60 ਦੀ ਪੂਰੇ ਦੇ ਦਾਂਗੇ ਵੀਰ ਜੀ,
ਬਾਕੀ ਕੋਈ ਫੋਨ ਲਾ ਲੇ, ਮੋੜਿਓ ਨਾ।
ਦੇ ਦਾਂਗੇ ਵੀਰ ਜੀ ਕੋਈ ਗੱਲ।
ਵੇਖੋ ਵੀਰੇ, ਬਹੁਤ ਹੀ ਜ਼ਿਆਦਾ ਚੰਗੀ ਹੈ ਵੀ।
ਬਾਕੀ ਇਹ ਵੀ ਜ਼ਿਆਦਾ ਚੰਗੀ ਸਾਫ ਸੁਥਰੀ, ਸਫਾਈਆਂ ਵਾਲੀ ਕੋਈ ਕਮੀ ਪੇਸ਼ੀ ਨਹੀਂ ਜੇ।
ਬਿਲਕੁਲ,
ਉਨੀ ਗਾਂ ਨੇ ਥਾਂ ਤੋਂ ਲੱਗ ਕੇ ਫੇਰ ਵਿਖਾ ਸਕਦੇ ਜੇ, ਜ਼ਿਆਦਾ ਸਪੈਸ਼ਲ ਲੱਗਾ ਨੋਕ ਵਾਲਾ ਥਾਣ ਐ ਵਧੀਆ।
60 ਦੀ ਹੈ ਨਾ।
60 ਦੇ ਦਾਂਗੇ, ਹੋ ਹਜ਼ਾਰ ਖੰਡ ਮਾਨ ਤਾਨ ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਜੀ, ਕਿਆ ਬਾਤ ਹੈ। ਵੇਖੋ ਵੀਰੇ 60 ਚੋਂ ਫੋਨ ਵੀਰੇ ਜ਼ਰੂਰ ਲਾ ਲਿਓ ਤੁਸੀਂ। ਵੱਡੀਆਂ ਵੈੜਾਂ ਨੇ, ਬਾਕੀ ਨਿੱਕੀਆਂ ਕੱਦ ਦੀਆਂ ਨਾ ਮੰਨ ਕੇ ਚੱਲਿਓ ਇਹਨਾਂ ਨੂੰ।
ਕੱਦ ਕੁੱਦ ਫੁੱਲ ਹੋਣਗੇ।
ਫਿਰ ਐ ਚਾਰੂ ਚੂਰੂ ਵੈੜਾਂ ਨੇ, ਸੋਹਣੀਆਂ ਵੈੜਾਂ।
ਆ ਤਾਂ ਰੱਜੀਆਂ ਪਈਆਂ ਥੋੜਾ ਥੋੜਾ ਜਿਹਾ, ਮੰਨ ਲਓ ਵੀ ਹਰੇ ਹਰੇ ਨਾਰਮਲ ਜੇ ਤੂੜੀ ਤੜੀ ਵਾਲੀ ਪੈਂਦੀ ਆ।
ਬਿਲਕੁਲ। ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ।
ਇਹ ਵੀ ਵੀਰ ਜੀ ਖੜਦੀ 10 ਤੋਂ 12 ਦਿਨ।
ਹਾਂਜੀ,
ਕੱਦ ਇਹਨੇ ਬਹੁਤ ਡੱਬੀ ਡੁੱਬੀ ਵੱਛੀ ਬਹੁਤ ਚੰਗੀ, 18 ਤੋਂ 20 ਕਿਲੋ ਦੁੱਧ ਪਾ ਦੂਗੀ ਰਮਾਨ ਦੇ ਨਾਲ। ਥਾਂ ਤੋਂ ਸਪੈਸ਼ਲ ਸੀਲ ਠੰਡੀ ਫੁੱਲ।
ਠੀਕ ਹੈ, ਥਣ ਤੋਂ ਚੰਗਾ ਲੱਗਿਆ ਜੀ।
ਹਾਂਜੀ ਹਾਂਜੀ,
ਖੋਲੋ ਵੀਰੇ ਇਹਨੂੰ, ਦੇਣੇ ਲੈ ਜੂ ਅਜੇ ਹਨਾ ਇਹਦਾ।
ਦਿਨ ਇਹਨੇ ਵੀ ਜੀ ਤਾਂ ਖੜਨੇ 8 ਤੋਂ 10 ਦਿਨ, ਜ਼ਿਆਦਾ ਨਹੀਂ ਖੜਦੀ ਨੇ, 8 ਤੋਂ 10 ਦਿਨ ਖੜੂਗੀ।
ਬਿਲਕੁਲ।
ਬਾਕੀ ਇਹ ਹੈ ਕਿ ਹੈ ਬਹੁਤ ਜ਼ਿਆਦਾ ਚੰਗੀ ਵੱਛੀ ਇਹ ਵੀ।
ਵੇਖੋ ਵੀਰੇ, ਚੈੱਕ ਕਰ ਲਿਓ, ਫੇਸ ਕੁਆਲਿਟੀ ਚੈੱਕ ਕਰ ਲਓ।
ਅਜੇ ਤੁਹਾਨੂੰ ਪਤਾ ਆਪਾਂ ਉਹ ਕੰਮ ਨਹੀਂ ਕਰਦੇ ਐਵੇਂ ਦੋ ਦੋ ਨੁਕਤੇ ਪਾ ਲਓ, ਚਾਰ ਚਾਰ ਗਾਨੀਆਂ ਪਾ ਲਓ, ਡੰਗਰ ਹੀ ਵਿਕਣਾ, ਕੱਲੀਆਂ ਗਾਨੀਆਂ ਨੇ ਕੀ ਕਰਨਾ ਜੇ ਦੁੱਧ ਹੀ ਨਾ ਦੇਣ ਵਾਲੀ ਉੱਥੇ ਚੱਕਰ ਤੇ ਆ।
ਬਿਲਕੁਲ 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 ਵੀਰੇ, ਬਿਲਕੁਲ। ਆ ਡੰਗਰ ਦੁੱਧ ਵਾਲਾ ਪਸ਼ੂ ਹੋਵੇ, ਗਾਨੀਆਂ ਪਾਉਣ ਨਾਲ ਯਾਰ ਕੋਈ ਹਨਾ।
ਦੁੱਧ ਦੇ ਡੰਗਰ ਤੇ ਨਿਕਲਣ ਗਾਨੀਆਂ ਨੇ ਕੀ ਕਰਨਾ ਵਾ, ਐਵੇਂ ਦੋ ਦੋ ਘਲਿਆਰੇ ਚੁੰਨੀਆਂ ਗਾਨੀਆਂ ਪਾਈ, ਫੁਲਕਾਰੀਆਂ ਪਾਈ, ਉਹਦਾ ਕੀ ਫਾਇਦਾ ਵਾ, ਵਿਕਣ ਵਾਲੇ ਡੰਗਰ ਆ।
ਨਹੀਂ ਨਹੀਂ, ਉਹ ਵੀਰੇ ਕੋਈ ਫਾਇਦਾ ਹੀ ਨਹੀਂ ਗਾ। ਬਿਲਕੁਲ ਬਿਲਕੁਲ, ਕਮਾ ਲਓ।
ਤੇ ਉਹਦੇ ਐਵੇਂ ਹੁੰਦਾ ਕਿ ਅਗਲੇ ਨੂੰ ਘੜੀ ਦੀ ਘੜੀ ਨੂੰ ਪਤਾ ਨਹੀਂ ਕੀ ਆ। ਤੇ ਪਰ ਇਹ ਵੀ ਬਾਅਦ ਦੇ ਵਿੱਚ ਤੁਹਾਨੂੰ ਪਤਾ ਸੀ ਚੁੰਨੀਆਂ ਵਾਲੇ ਦੇ ਲਾਮੇ ਆਉਂਦੇ ਜ਼ਿਆਦੇ ਆ। ਵੇਖ ਲਓ ਤੁਸੀਂ ਤੇ ਪਿੱਛੇ ਦਾ ਵਿਖਾ ਸਕਦੇ, ਬਣੂ ਬਣੂਗੀ ਬਹੁਤ ਜ਼ਿਆਦੀ
ਚੁੰਨੀ ਵਾਲੀਆਂ। ਬਿਲਕੁਲ ਬਿਲਕੁਲ। ਲੈ ਜਾਓ ਵੀਰੇ, ਬਹੁਤ ਜ਼ਿਆਦਾ ਚੰਗੀ ਹੈ ਵੀ, ਵੱਡੇ ਪੱਲੇ 'ਚ ਵੀਰੇ ਉਹ।
ਸੀਲ ਠੰਡੀ ਵਾਲੀ ਐ ਪੂਰੀ। ਦੁੱਧ 18 ਤੋਂ 20 ਕਿਲੋ ਵੀਰ ਜੀ ਪਾਊਗੀ ਅਰਮਾਨ ਦੇ ਨਾਲ ਕੇ।
ਅੱਛਾ ਜੀ, ਖੁੱਲੇ ਲੇਵੇ ਦੀ ਮਾਲਕ ਆ ਹਨਾ। ਬਿਲਕੁਲ,
ਚਾਰੂ ਚੂਰੂ ਬੜੀ ਤੇ ਵੇਖੋ ਸਾਰੇ ਖਾਣ ਜ਼ਿਆਦਾ ਰੱਜੀ ਹੈ।
ਬਹੁਤ ਜ਼ਿਆਦਾ ਚੰਗੀ ਹੈ ਵੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ
ਇਹਦਾ ਮੁੱਲ ਕਿੰਨਾ ਕੁਲਜਿੰਦਰ ਜੀ, ਤੁਸੀਂ ਆਪ ਹੀ ਦੱਸ ਦਿਓ ਜਿੰਨੇ ਹੈਗੀ ਹੈ।
ਨਹੀਂ ਦੱਸ ਦਿਓ ਤੁਸੀਂ, ਜਾਇਜ਼ ਹੀ ਜਾਣਦੇ ਹੋ ਇਹ ਵੀ ਹਨਾ।
ਇਹਦਾ ਮੁੱਲ 65 ਕਰਦੇ, 60 ਦੀ ਦੇ ਦਈਏ।
ਦੋ ਛੱਡੀ, 58 ਦੀ ਵੀਰੇ।
55 ਦੀ ਦੇ ਦਾਂਗੇ ਵੀਰ ਜੀ, ਇਹ ਕਿਹੜੀ ਗੱਲ ਆ।
ਬਾਕੀ ਕੋਈ ਫੋਨ।
ਤੁਹਾਡਾ ਰੱਬ ਜਿੰਨਾ ਮਾਣ ਆ, ਗੱਲ ਹੀ ਕੋਈ ਨਹੀਂ ਆ।
ਕਿਆ ਬਾਤ ਹੈ ਜੀ।
ਇਹ ਥੋੜੀ ਤੁਹਾਡਾ ਕਿਹਾ ਨਹੀਂ ਮੋਨਾ, ਤੁਸੀਂ ਕਹੋਗੇ ਜਿੰਨੇ ਦੀ ਉਨੇ ਦੀ ਫੜਾ ਦਾਂਗੇ, ਕਿਹੜੀ ਗੱਲ ਆ।
ਬਾਕੀ ਕੋਈ ਫੋਨ ਲਾ ਲੇ।
ਕੋਈ ਗੱਲ ਹੀ ਨਹੀਂ ਵੀਰ ਜੀ, ਫੁੱਲ ਮਾਨਤਾਨ ਹੋਣਗੇ।
ਤੇ ਵੇਖੋ ਵੀਰੇ, ਫੋਨ ਜ਼ਰੂਰ ਲਾਇਓ ਵੀਰ ਨੂੰ।
ਕੋਈ ਐ ਪੂਰੀ ਬਣੂ ਬਣੂਗੀ, ਬਹੁਤ ਅੱਛੀ ਫੁੱਲੀ ਆ ਵੇਖੋ।
ਬਿਲਕੁਲ। ਤਾਂ ਵੀਰੇ ਅਗਲੇ ਬੰਨੇ ਆ ਗਈ ਵੈੜ।
ਇਹ ਵੀ ਜੀ ਜਰਸੀ ਬਰੀਡ ਚ ਹੈਗੀ ਆ।
ਹਾਂਜੀ।
ਥੋੜੀ ਮਤਲਬ 100% ਦੀ ਜਰਸੀ ਜੀ ਆ।
ਹਾਂਜੀ।
ਹਾਂਜੀ, ਤੇ ਥੋੜੇ ਬਹੁਤੀ ਮਤਲਬ ਮਿਕਸ ਆ, ਬਾਕੀ ਸੀਲ ਠੰਡੀ ਬੜੀ ਆ ਵੀ ਵੇਖੋ, ਥਣ ਥੁਣ ਬਹੁਤ ਚੰਗਾ ਸੋਹਣਾ ਲੱਗਾ ਵਾ।
ਕਿਆ ਬਾਤ ਹੈ ਜੀ।
ਤੇ ਬਣੂ ਬੁਣਨ ਵਾਲੇ ਵੀ ਇਹ ਵੀ ਲੇਖੇ ਤੋੜੂਗੀ।
ਖੋਲੋ ਵੀਰੇ, ਖੋਲੋ। ਪਸ਼ੂ ਡਰ ਜਾਂਦਾ ਇੱਕਦਮ।
ਉਹ ਪੱਠੇ ਪੁੱਠੇ ਲੱਗਾ ਹੁੰਦਾ ਨਾ ਤੇ ਚਾਂ ਚੱਕ ਹੱਥ ਮਾਰੀ, ਬਾਕੀ ਆਪਾਂ ਉੱਥੇ ਬਾਹਰ ਕੱਢ ਕੇ ਤੇ ਫੇਰ ਫੇਰ।
ਹਾਂ, ਬਾਕੀ ਹੈ ਸਾਰੇ ਪਸ਼ੂ ਚਾਰੂ ਹਨਾ।
ਚਾਰੂ ਐ ਫੁੱਲ ਚਾਰੂ ਵੀਰ ਜੀ,
ਦੇਖੋ ਵੀਰੇ ਫੇਸ ਕੁਆਲਿਟੀ ਇਹਦੀ, ਨਿੱਕਾ ਨਿੱਕਾ ਕੰਨ ਆ ਗਿਆ, ਮੋਟੀ ਅੱਖ, ਬਿਲਕੁਲ ਸੋਹਣੀ ਵੈੜ ਆ ਗਈ।
ਬਹੁਤ ਸੋਹਣੀ ਵੱਛੀ ਜਰਸੀ। ਮਤਲਬ ਆਪਾਂ 100% ਨਹੀਂ ਕਹਿ ਸਕਦੇ, 75% ਜਰਸੀ ਹੈ, ਕਿਉਂਕਿ ਜਿਹੜਾ ਕਿਸੇ ਨੂੰ ਬਿਲਕੁਲ ਗੁੰਮਰਾਹ ਨਹੀਂ ਕਰਨਾ, ਆਪਾਂ ਗਲਤ ਨਹੀਂ ਗੱਲ ਕਰਨਾ।
ਬਿਲਕੁਲ ਬਿਲਕੁਲ।
ਵੇਖੋ ਨਾ ਸੀਲ ਠੰਡੀ, ਉਹ ਪੱਠੇ ਖਾਣ ਦੀ ਕਰਕੇ ਮਾੜੀ ਜੀ ਤਾਂ ਸਾਈ।
ਹਾਂ, ਪੱਠੇ ਖਾਂਦਾ ਕਰਕੇ ਪਸ਼ੂ ਡਰ ਜਾਂਦਾ ਫਿਰ।
ਹਾਂਜੀ ਹਾਂਜੀ, ਆ ਵੇਖੋ ਬੰਨ ਬੁੰਨ ਵਾਲੇ ਲੇਖੇ ਤੋੜੂ ਇਹ ਵੀ।
ਬਿਲਕੁਲ। ਲੈ ਵੀਰੇ, ਵੇਖੋ ਵੀਰੇ ਫੇਸ ਕੁਆਲਿਟੀ ਇਹਦੀ, ਬਹੁਤ ਜ਼ਿਆਦਾ ਚੰਗੀ ਵੈੜ ਆ। ਥਣ ਥੁਣ ਵੀ ਬੜਾ ਪਿਆਰਾ ਲੱਗਿਆ ਜੋ। ਠੀਕ ਹੈ ਜੀ। ਵੀਰੇ ਇਹ ਵੀ ਦਿਨ ਲੈ ਜੂ 10 ਹਨਾ।
ਨਾ ਜੀ, ਇਹ ਅੱਜ ਹੀ ਆਈ ਆ, ਇਹ ਅੱਜ ਹੀ ਆਈ, ਥੋੜਾ ਪਰਾਈ ਆ।
ਹਾਂਜੀ।
ਹਾਂਜੀ, ਤੇ ਬਾਕੀ ਇਹ ਖਾਈ ਜਾਂਦੀ ਤਾਂ ਵੀ ਪੱਠਾ, ਇਹ ਤੁਹਾਡੇ ਥੋੜਾ ਟਾਈਮ ਹੈ ਗਾੜੀ ਗਾੜੀ ਆਈ ਹੈ।
ਠੀਕ ਹੈ ਜੀ, ਦਿਨ ਲੈ ਜੂ।
ਹਾਂਜੀ ਹਾਂਜੀ, ਤਾਂ ਥੋੜੀ ਘੱਟ ਰੱਜੀ ਏ, ਬਾਕੀ ਤਾਂ ਜਾ ਕੇ ਰੱਜੀ ਆ, ਬਾਕੀ ਕੁਝ ਹੋਰ ਘੰਟੇ ਤੱਕ ਫੁੱਲ ਹੋ ਜੂਗੀ।
ਬਿਲਕੁਲ ਬਿਲਕੁਲ।
ਹਾਂਜੀ, ਇਹਦਾ ਵੀਰ ਜੀ ਮੁੱਲ 55 ਕਰਦੇ ਆ, 52 ਦੀ ਦੇ ਦਈਏ,
ਤਾਂ ਵੀਰੇ ਦਿਨ ਲੈ ਇਹਨੇ 10 ਨੇ ਨਾ। ਦੇ ਦਿਓ, ਦੋ ਛੱਡੋ 50 ਦੀ।
50 ਦੀ ਦੇ ਦਾਂਗੇ ਵੀਰ ਜੀ, ਹੋਰ 50 ਦੇ ਮਾਨ ਤਾਂ ਥੋੜਾ ਬਹੁਤਾ ਕਰ ਦਾਂਗੇ।
50 ਦੀ। ਦਿਨ ਤੇ ਮੈਂ ਕਿਹਾ ਲੈ ਜੂ ਵੀਰੇ ਹਨਾ,
ਦਿਨ ਤਾਂ ਖਾਂਦੇ ਆ ਵੀਰ ਜੀ ਨੇ, ਤੇ ਬਾਕੀ ਇਹ ਕਿ ਬਣੂਗੀ ਬਹੁਤ ਜ਼ਿਆਦੀ।
ਬਣੂ ਬਹੁਤ। 50 ਚੋਂ ਕਿੰਨੇ ਦੀ ਹੋ ਜੂ ਵੀਰੇ? ਦੋ ਛੱਡੋ 48 ਦੀ। ਹਾਂ ਨਾ, ਜੈਸ ਨੋ।
48,000 ਜੈਸ ਨੂੰ ਦੇ ਦਾਂਗੇ ਵੀਰ ਜੀ। ਹਾਂਜੀ, ਬਾਕੀ ਇਹ ਆ ਵੀ ਬਣਨ ਵਾਲੇ ਲੇਖੇ ਤੋੜੂਗੀ।
ਕਿਆ ਬਾਤ ਹੈ। ਬਣਨ ਵਾਲੇ ਨਾਲੇ ਫੈਂਟ ਵਾਲੇ ਵੀ ਲੇਖੇ ਤੋਰੂ ਵੀਰੇ, ਕ੍ਰੋਸ ਪਾਨਾ ਫੈਟ ਚੰਗੀ ਹੋਣੀ ਇਹਦੀ।
ਹਾਂਜੀ, ਬਾਕੀ ਇਹ ਵੀ ਠੰਡ ਗਰਮੀ ਦੀ ਪਰਵਾਹ ਨਹੀਂ ਕਰਨ ਵਾਲੀ, ਫੁੱਲ ਕੁਆਲਿਟੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਤਾਂ ਇਹ ਵੇਖਣ ਦਾ ਆਪਾਂ ਮੁੱਲ ਜ਼ਿਆਦਾ ਨਹੀਂ ਕਿਸੇ ਦਾ ਮੰਗਿਆ,
ਨਹੀਂ ਮੁੱਲ ਜਿਹਾ ਆ ਵੀਰੇ, ਵਪਾਰੀ ਵੀਰਾਂ ਦੀ ਖਰੀਦ ਆ। ਬਾਕੀ ਚਲੋ ਕਿੰਨਾ ਵੀਰਾਂ ਨੂੰ।
ਬਾਕੀ ਤੁਹਾਨੂੰ ਪਤਾ ਬਾਹਰ ਨਹੀਂ ਮਿਲਦਾ।
ਬਿਲਕੁਲ। ਹਾਂ ਵੀਰੇ, ਗਾੜੀ
ਹਾਂਜੀ, ਇਹ ਵੀਰ ਜੀ 3 ਮਹੀਨੇ ਦੀ ਗੱਭਣ ਆ, ਚੌਥਾ ਲੱਗ ਗਿਆ ਉਹਨੂੰ ਪਰਸੋਂ ਦਾ।
ਚੌਥਾ ਲੱਗ ਗਿਆ, 5 ਕਿਲੋ।
ਹਾਂਜੀ, ਤੇ 5 ਕਿਲੋ ਦੁੱਧ ਦੇ ਥੱਲੇ ਐ ਜਿਹੜਾ ਪੱਕਾ ਦੁੱਧ ਆ, ਆਪਾਂ 7 ਨਹੀਂ ਕਹਿਣਾ, 8 ਨਹੀਂ ਕਹਿਣਾ, ਜਿੰਨਾ ਹੈਗਾ ਉਹਨਾਂ ਦੱਸਣਾ, ਕੋਈ ਦੋ ਟਾਈਮ।
ਤਾਂ ਵੇਖੋ ਵੀਰੇ ਤੋਕੜ ਗੱਬਣ, ਗੁਲਾਬੀ ਥਣ,
ਬਾਕੀ ਬਹੁਤ ਜ਼ਿਆਦਾ ਚੰਗੀ ਵੀਰ ਜੀ, ਗਰਮੀ ਤੇ ਗੁਰਮੀ ਵਾਲੀ ਨਹੀਂ ਹੈਗੀ ਮਾਸਾ, ਜਰਸੀ ਦੇ ਵਿੱਚ ਆ, ਬਾਂਦੀ ਬੁੰਦੀ ਬੜੀ ਏ, ਵੇਖ ਜਿੱਠੀ ਲਈ ਦੁੱਧ 18-20 ਕਿਲੋ ਸੱਜਰ ਕੱਢਦੀ ਏ।
ਚੰਗੀ ਵੈੜ ਆ ਵੀਰੇ। ਨਹੀਂ ਗਰਮੀ ਨਹੀਂ ਹੁਣ। ਹਾਂ, ਅੱਛਾ ਸੱਜਣ ਨੇ ਚੰਗਾ ਭਰਿਆ।
ਹਾਂਜੀ ਹਾਂਜੀ ਹਾਂਜੀ, ਤੇ ਹੁਣ ਤਾਂ ਪਤਾ 5 ਕਿਲੋ ਦੁੱਧ ਆ, ਤੇ ਬਾਕੀ ਹੈ ਕਿ 3 ਮਹੀਨਿਆਂ ਤੋਂ ਚੌਥਾ ਲੱਗ ਗਿਆ ਇਹਨੂੰ, ਪਲੱਸ ਚੱਲਣ ਦੀ ਹੈ ਨਾ ਆਪਣੀ।
ਖੋਲੋ ਵੀਰੇ, ਚੌਥਾ ਲੱਗ ਗਿਆ। ਹਾਂ
ਕੋਈ ਇੱਥੇ ਮੇਰਾ ਸੱਜਣ ਵੀਰ ਦੇ ਕਿਸੇ ਦਾ ਸੌਦਾ ਚੱਲਦੀ ਆਪਣਾ ਚੈੱਕ ਪਾਸ ਕਰਾ ਕੇ ਚੋ ਕੇ ਖੜੇ, ਜਿੰਨੇ ਵੀ ਰਕਮ ਲਾਉਣੀ ਆ ਕੋਈ ਨਹੀਂ ਗੱਲ, ਤਸੱਲੀ ਕਰੇਗੇ
ਬਿਲਕੁਲ ਬਿਲਕੁਲ ਬਿਲਕੁਲ। ਆਪ ਦੀ ਤਸੱਲੀ ਕਰਾਉਣਾ ਹਨਾ। ਬਿਲਕੁਲ। ਵੇਖੋ ਵੀਰੇ ਤੋਕੜ ਗੱਬਣ ਆ ਗਈ ਆ, ਵੱਡੇ ਪੱਲੇ 'ਚ, ਚੰਗੇ ਰਿਕਾਰਡ ਵਾਲੀ ਦੱਸੀ ਵੀਰ ਨੇ, ਸੋਹਣੀ ਆ, ਲੰਮੀ ਬੇਲ ਆ।
ਪੂਰੀ ਫੁੱਲ ਵੱਡੀ ਆ।
ਤਾਂ ਵੇਖੋ ਵੀਰੇ ਫੇਸ ਕੁਆਲਿਟੀ ਬਹੁਤ ਚੰਗੀ ਹੈ।
ਇਹਦਾ ਮੁੱਲ ਵੀਰੇ?
ਇਹਦਾ ਮੁੱਲ ਵੀਰ ਜੀ 35 ਕਰਦੇ, 32 ਦੇ ਦਈਏ।
32 ਦੀ?
ਹਾਂਜੀ।
ਦੋ ਛੱਡੀਏ, 30 ਦੀ ਵੀਰੇ।
30 ਦੀ ਦੇ ਦਾਂਗੇ ਵੀਰ ਜੀ। 30 ਹੋਰ ਹਜ਼ਾਰ ਛੱਡਣਾ, 30,000 ਦੇ ਦਾਂਗੇ, ਗੱਲ ਹੀ ਕੋਈ ਨਹੀਂ।
ਹੋਰ ਉਹ ਚੋਂ ਬਾਕੀ ਕੋਈ ਫੋਨ ਲਾ ਦੇ ਹਨਾ।
ਫੋਨ ਲਾਵੇ ਦੀ ਕੋਈ ਗੱਲ ਹੀ ਨਹੀਂ ਆ।
ਤਾਂ ਵੇਖੋ ਵੀਰੇ, ਫੋਨ ਵੀਰ ਨੂੰ ਲਾ ਲਿਓ, ਚੰਗੀਆਂ ਵੈੜਾਂ ਨੇ ਵੀਰੇ ਕੋਲੇ, ਗੱਬਣਾ ਨੇ ਚੰਗੀਆਂ, ਟੌਪ ਕਲਾਸ ਨੂੰ ਕਹਿ ਦਈਏ। ਤਾਂ ਰੇਟ ਤੁਸੀਂ ਵੀਰ ਦਾ ਵੇਖ ਹੀ ਲਿਆ ਵਾ, ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਨ ਤਾਨ ਵੀ ਵੀਰੇ ਹੋ ਜੂ। ਬਾਕੀ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤੇ ਬਾਕੀ ਵੀਰੇ ਐਡਰੈਸ ਇੱਕ ਵਾਰੀ ਆਪਣਾ ਦੱਸ ਦੀ।
ਪਿੰਡ ਚੋਗਾਵਾਂ ਰੂਪੋਵਾਲੀ ਵੀਰ ਜੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥੂ ਨੰਗਲ ਬਟਾਲਾ ਰੋਡ।
ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ 6280643670।
ਫੋਨ ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।